ਆਹੋ ਆਹੋ। ਯੈਸ, ਏਦਾਂ ਹੀ ਆ। ਆਪਣੇ ਮੂੰਹ 'ਚ ਵੀ ਪਾ ਲਾ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਐਂਡ ਤੱਕ ਜਰੂਰ ਦੇਖੋ ਤੇ ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ। ਹਾਂਜੀ, ਗੱਲਬਾਤ ਕਰਦੇ ਹਾਂ Brown Kudi। ਪਿਛਲੇ ਦਿਨੀ Brown Kudi ਦੇ ਸਿਸਟਰ ਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਜੀ। ਫੋਟੋਜ਼ ਤੇ ਵੀਡੀਓ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਹੀਆਂ ਨੇਗੀਆਂ। ਤੁਹਾਨੂੰ ਸਭ ਨੂੰ ਪਤਾ ਕਿ Brown Kudi ਦੇ ਇਕੱਲੀਆਂ ਭੈਣਾਂ ਭੈਣਾਂ ਨੇ, ਇਹਨਾਂ ਦੇ ਕੋਈ ਬ੍ਰਦਰ ਨਹੀਂ ਹੈਗਾ। ਇਸ ਕਰਕੇ Brown Kudi ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਵੱਡੇ ਭਾਈ ਦੇ ਫਰਜ਼ ਨਿਭਾ ਰਹੀ ਹੈ, ਇੱਕ ਬ੍ਰਦਰ ਦੇ ਫਰਜ਼ ਨਿਭਾ ਰਹੀ ਹੈਗੀ। ਸਾਰੇ ਵਿਆਹ ਦੀ ਜ਼ਿੰਮੇਵਾਰੀ, ਸਾਰੇ ਵਿਆਹ ਦੀ ਡੈਕੋਰੇਸ਼ਨ, ਹਰ ਇੱਕ ਤਰ੍ਹਾਂ ਦਾ ਕੰਮਕਾਰ Brown Kudi ਮੂਹਰੇ ਹੋ ਕੇ ਖੁਦ ਆਪ ਕਰ ਰਹੀ ਹੈ। ਇੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ Brown Kudi ਵਿਆਹ ਨੂੰ ਵੀ ਫੁੱਲ ਇੰਜੋਏ ਕਰ ਰਹੀ ਹੈ, ਹਰ ਇੱਕ ਤਰ੍ਹਾਂ ਦੀਆਂ ਰਸਮਾਂ ਦੇ ਵਿੱਚ ਫੁੱਲ ਇਨਵੋਲਵ ਹੋ ਰਹੀ ਹੈ। ਇਕੱਲਾ ਜ਼ਿੰਮੇਵਾਰੀ ਨਹੀਂ ਚੱਕ ਰਹੀ, ਵਿਆਹ ਨੂੰ ਇੰਜੋਏ ਵੀ ਕਰ ਰਹੀ ਹੈ। ਤੁਸੀਂ DJ ਦੀ ਵੀਡੀਓ ਦੇਖ ਸਕਦੇ ਹੋਗੇ, ਜਾਗੋ ਦੀਆਂ ਵੀਡੀਓਜ਼ ਦੇਖ ਸਕਦੇ ਹੋਗੇ ਤੇ ਆਪਣਾ ਹਲਦੀ ਦੀਆਂ ਵੀਡੀਓਜ਼ ਦੇਖ ਸਕਦੇ ਹੋ ਆਪਣੇ ਚੈਨਲ ਦੇ ਉੱਤੇ। ਜਿਨ੍ਹਾਂ ਨੇ ਨਹੀਂ ਦੇਖੀਆਂ ਤਾਂ ਆਪਣੇ ਚੈਨਲ ਦੇ ਉੱਤੇ ਜਾ ਕੇ ਤੁਸੀਂ ਹਰ ਇੱਕ ਵੀਡੀਓ ਦੇਖ ਸਕਦੇ ਹੋ ਇਹਨਾਂ ਦੇ ਵਿਆਹ ਦੀਆਂ। ਬਾਕੀ ਗੱਲ ਕਰੀਏ ਤਾਂ ਵਿਆਹ ਦੇ ਅਰੇਂਜਮੈਂਟ ਦੀ, ਡੈਕੋਰੇਸ਼ਨ ਦੀ, ਡੈਕੋਰੇਸ਼ਨ ਘਰ ਦੀ ਬਹੁਤ ਜ਼ਿਆਦਾ ਸੋਹਣੀ ਆ, ਬਹੁਤ ਸੋਹਣਾ ਸਜਾਇਆ ਗਿਆ। Brown Kudi ਆਪਾਂ ਨੂੰ ਸਜਾਉਂਦੀ ਹੋਈ ਦਿਸਦੀ ਨਜ਼ਰ ਆਉਂਦੀ ਹੈ ਤੇ ਘਰ ਦੇ ਵਿੱਚ ਜੋ ਅਰੇਂਜਮੈਂਟ ਵਗੈਰਾ ਨੇ ਉਹ ਬਹੁਤ ਹੀ ਜ਼ਿਆਦਾ ਸੋਹਣੇ ਕੀਤੇ ਗਏ ਨੇ।
ਅੱਜ ਦੀ
ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।